ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਦੋਂ ਪ੍ਰੀਤ ਦੇ ਸਾਹਮਣੇ ਵਿੱਕੀ ਤੇ ਉਸਦੀ ਮੰਮੀ ਦੀ ਸੱਚਾਈ ਆਉਂਦੀ ਹੈ, ਤਾਂ ਉਸਦੀ ਮੰਮੀ ਉਸ ਨਾਲ ਸੱਸਾਂ ਤੋਂ ਵੀ ਬੁਰਾ ਬਿਹੇਵ ਕਰਨਾ ਸ਼ੁਰੂ ਕਰ ਦਿੰਦੀ ਹੈ। ਉਸ ਨੂੰ ਕਹਿੰਦੀ ਹੈ ਕਿ ਹੁਣ ਤੂੰ ਇਸ ਘਰ ਵਿੱਚ ਨੌਕਰਾਣੀ ਬਣ ਕੇ ਰਹੇਂਗੀ, ਤੂੰ ਇਸ ਘਰ ਦੇ ਸਾਰੇ ਕੰਮ ਕਰੇਂਗੀ, ਗੋਹਾ ਕੂੜਾ ਤੱਕ ਤੂੰ ਚੱਕੇਂਗੀ। ਅੱਜ ਤੱਕ ਅਸੀਂ ਤੈਨੂੰ ਬਹੁਤ ਮੌਜਾਂ ਕਰਾ ਦਿੱਤੀਆਂ, ਪਰ ਤੂੰ ਜ਼ਿਆਦਾ ਸਿਰ ਤੇ ਚੜ੍ਹ ਗਈ ਹੈ। ਇਹ ਸਾਰੀਆਂ ਗੱਲਾਂ ਸੁਣ ਕੇ ਪ੍ਰੀਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਇਹ ਮੇਰੇ ਨਾਲ ਕੀ ਹੋ ਰਿਹਾ ਹੈ। ਉਹ ਵਿੱਕੀ ਤੇ ਉਸਦੀ ਮੰਮੀ ਦੀਆਂ ਗੱਲਾਂ ਸੁਣ ਕੇ ਪਹਿਲਾਂ ਹੀ ਪਰੇਸ਼ਾਨ ਸੀ, ਪਰ ਹੁਣ ਵਿੱਕੀ ਵੀ ਉਸ 'ਤੇ ਅੱਤਿਆਚਾਰ ਕਰਨ ਲੱਗ ਗਿਆ ਹੈ। ਉਸਨੇ ਉਸ ਨੂੰ ਸਾਫ਼ ਕਹਿ ਦਿੱਤਾ ਹੈ ਕਿ ਜੇ ਤੈਨੂੰ ਇੰਨੀ ਹੀ ਤਕਲੀਫ ਹੈ ਤੇ ਆਪਣੇ ਭਰਾ ਨੂੰ ਬੁਲਾ ਤੇ ਉਸ ਨੂੰ ਕਹਿ ਕਿ ਮੈਨੂੰ ਜਿਹੜੀ ਜਿਹੜੀ ਚੀਜ਼ ਚਾਹੀਦੀ ਹੈ, ਉਹ ਇਸ ਘਰ ਵਿੱਚ ਆਉਣੀ ਚਾਹੀਦੀ ਹੈ। ਮੈਂ ਉਹਨਾਂ ਤੋਂ ਦਾਜ ਲੈਣਾ ਹੈ, ਚਾਹੇ ਜੋ ਮਰਜ਼ੀ ਹੋ ਜਾਵੇ। ਵੈਸੇ ਵੀ ਤੂੰ ਲੈ ਕੇ ਕੀ ਆਈ ਹੈ? ਇੱਕ ਟੁੱਟੀ ਜਿਹੀ ਕਾਰ, ਜਿਸ ਨੂੰ ਕਿ ਤੁਸੀਂ ਬਾਰ-ਬਾਰ ਸੁਣਾਉਂਦੇ ਹੋ ਕਿ ਅਸੀਂ ਉਸ ਨੂੰ ਗੱਡੀ ਦੇ ਦਿੱਤੀ। ਕਵਲ ਨੂੰ ਕਹਿ ਕਿ ਇੱਥੇ ਆਵੇ ਤੇ ਮੇਰੀ ਹਰੇਕ ਡਿਮਾਂਡ ਪੂਰੀ ਕਰੇ। ਪ੍ਰੀਤ ਸੋਚਣ ਲੱਗ ਜਾਂਦੀ ਹੈ ਕਿ ਮੈਂ ਇਸ ਪਿੱਛੇ ਆਪਣੇ ਭਰਾ ਭਰਜਾਈ ਨਾਲ ਲੜਾਈ ਕੀਤੀ, ਪਰ ਇਹ ਬੰਦਾ ਕਿਹੋ ਜਿਹਾ ਲਾਲਚੀ ਨਿਕਲਿਆ ਹੈ। ਹੁਣ ਉਹ ਸੋਚਦੀ ਹੈ ਕਿ ਮੈਂ ਕੀ ਕਰਾਂ। ਫਿਰ ਉਹ ਕਵਲ ਨੂੰ ਫੋਨ ਲਗਾਉਂਦੀ ਹੈ ਤੇ ਕਹਿੰਦੀ ਹੈ ਕਿ ਵੀਰ ਜੀ, ਤੁਸੀਂ ਮੇਰੇ ਘਰ ਆਓ, ਮੈਂ ਬਹੁਤ ਵੱਡੀ ਗਲਤੀ ਕਰ ਬੈਠੀ ਹਾਂ ਤੁਹਾਡੇ ਨਾਲ ਲੜਾਈ ਕਰਕੇ। ਇਹ ਸਾਰੀਆਂ ਗੱਲਾਂ ਸੁਣ ਕੇ ਕਵਲ ਹੈਰਾਨ ਰਹਿ ਜਾਂਦਾ ਹੈ ਤੇ ਸੰਦੀਪ ਨਾਲ ਗੱਲ ਕਰਦਾ ਹੈ, ਤਾਂ ਸੰਦੀਪ ਕਹਿੰਦੀ ਹੈ ਕਿ ਅਗਰ ਪ੍ਰੀਤ ਨੇ ਤੁਹਾਨੂੰ ਬੁਲਾਇਆ ਹੈ ਤਾਂ ਤੁਹਾਨੂੰ ਜ਼ਰੂਰ ਜਾਣਾ ਚਾਹੀਦਾ ਹੈ, ਤੁਸੀਂ ਉੱਥੇ ਜਾਓ। ਕਵਲ ਪ੍ਰੀਤ ਦੀ ਸਾਰੀ ਗੱਲ ਸੁਣਦਾ ਹੈ ਤੇ ਉਸ ਦੇ ਅੱਖਾਂ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ ਹੈ ਤੇ ਉਸ ਨੂੰ ਸਮਝ ਆ ਜਾਂਦੀ ਹੈ ਕਿ ਇਸ ਵਿੱਚ ਸਾਡੀ ਕੁੜੀ ਦਾ ਕੋਈ ਕਸੂਰ ਨਹੀਂ ਹੈ, ਸਾਰੀ ਗਲਤੀ ਹੀ ਵਿੱਕੀ ਦੀ ਹੈ। ਉਹ ਇਹ ਸਾਰਾ ਕੁਝ ਜਾਣਦੇ ਹੋਏ ਵੀ ਚੁੱਪ ਰਹਿੰਦਾ ਹੈ ਤੇ ਕੋਸ਼ਿਸ਼ ਕਰਦਾ ਹੈ ਕਿ ਇਸ ਰਿਸ਼ਤੇ ਨੂੰ ਬਚਾਇਆ ਜਾ ਸਕੇ, ਪਰ ਪ੍ਰੀਤ ਕਹਿੰਦੀ ਹੈ ਕਿ ਨਹੀਂ, ਹੁਣ ਇਸ ਰਿਸ਼ਤੇ ਨੂੰ ਬਚਾਉਣਾ ਬਹੁਤ ਔਖਾ ਹੈ। ਤੇ ਕਵਲ ਸੋਨੂ ਨਾਲ ਜਾ ਕੇ ਗੱਲ ਕਰਦਾ ਹੈ ਕਿ ਹਾਂ ਵੀ ਇੱਦਾਂ ਪ੍ਰੀਤ ਦੇ ਨਾਲ ਬਹੁਤ ਮਾੜਾ ਕਰ ਰਹੇ ਹਨ ਵਿੱਕੀ ਤੇ ਉਸਦੀ ਮੰਮੀ। ਤੇ ਸੋਨੂ ਕਹਿੰਦਾ ਹੈ ਕਿ ਸਾਨੂੰ ਤਾਂ ਵਿਆਹ ਦਾ ਰਿਸ਼ਤਾ ਕਰਾਉਣ ਤੋਂ ਬਾਅਦ ਹੀ ਪਤਾ ਲੱਗਿਆ ਕਿ ਵਿੱਕੀ ਤੇ ਉਸਦੀ ਮੰਮੀ ਇੰਨੇ ਲਾਲਚੀ ਨੇ। ਕਵਲ ਨੇ ਇਹ ਸੰਦੀਪ ਨਾਲ ਵੀ ਗੱਲ ਕੀਤੀ ਤਾਂ ਸੰਦੀਪ ਕਹਿੰਦੀ ਹੈ ਕਿ ਤੁਸੀਂ ਸਾਰੀ ਫੈਮਿਲੀ ਵਿੱਚ ਬੈਠ ਕੇ ਗੱਲ ਕਰੋ ਕਿ ਪ੍ਰੀਤ ਨੇ ਤੁਹਾਨੂੰ ਘਰ ਬੁਲਾ ਕੇ ਸਾਰੀ ਸੱਚਾਈ ਦੱਸ ਦਿੱਤੀ ਹੈ। ਤੇ ਕਵਲ ਘਰ ਵਾਪਸ ਆ ਕੇ ਸਾਰੀਆਂ ਗੱਲਾਂ ਮੰਮੀ ਤੇ ਡੈਡੀ ਸਾਹਮਣੇ ਰੱਖ ਦਿੰਦਾ ਹੈ, ਪਰ ਮੰਮੀ ਦੇ ਦਿਮਾਗ ਤੇ ਹਜੇ ਵੀ ਵਿੱਕੀ ਦਾ ਪਰਦਾ ਪਿਆ ਹੋਇਆ ਹੈ। ਉਹ ਕਹਿੰਦੇ ਨੇ ਕਿ ਇਹ ਹੁਣ ਤੂੰ ਨਵੀਂ ਚਾਲ ਚੱਲ ਰਿਹਾ ਹੈ, ਜਦ ਤੱਕ ਮੈਂ ਆਪਣੀ ਧੀ ਨੂੰ ਨਹੀਂ ਮਿਲ ਲੈਂਦੀ, ਮੈਂ ਤੇਰੀ ਕਿਸੇ ਗੱਲ ਤੇ ਵਿਸ਼ਵਾਸ ਨਹੀਂ ਕਰਨਾ। ਤੇ ਕਵਲ ਉਹਨਾਂ ਨੂੰ ਕਹਿੰਦਾ ਹੈ ਕਿ ਮੰਮੀ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਆਪਣੀ ਜਿੱਦ ਤੇ ਅੜੇ ਪਏ ਹੋ। ਉੱਧਰ ਪ੍ਰੀਤ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਵਿੱਕੀ ਤੇ ਉਸਦੀ ਮੰਮੀ ਨੇ ਉਸਦਾ ਜੀਣਾ ਹਰਾਮ ਕਰ ਦਿੱਤਾ ਹੈ, ਪਰ ਤੁਹਾਡੇ ਦਿਮਾਗ ਵਿੱਚ ਇਹ ਗੱਲ ਕਿਉਂ ਨਹੀਂ ਪੈ ਰਹੀ ਕਿ ਹਾਂ ਕਿ ਵਿੱਕੀ ਦਾ ਹੀ ਸਾਰਾ ਕਸੂਰ ਹੈ? ਮੰਮੀ ਕਹਿੰਦੇ ਨੇ ਕਿ ਮੈਂ ਹਜੇ ਤੱਕ ਜਦ ਤੱਕ ਆਪਣੀਆਂ ਅੱਖਾਂ ਨਾਲ ਤੇ ਕੰਨਾਂ ਨਾਲ ਨਹੀਂ ਸੁਣ ਲੈਂਦੀ ਤੇ ਦੇਖ ਲੈਂਦੀ, ਮੈਂ ਕਿਸੇ ਦੀ ਗੱਲ ਤੇ ਕੋਈ ਵਿਸ਼ਵਾਸ ਨਹੀਂ ਕਰਨਾ। ਤੇ ਕਵਲ ਕਹਿੰਦਾ ਹੈ ਕਿ ਜਾਓ, ਪ੍ਰੀਤ ਨੂੰ ਇੱਥੇ ਬੁਲਾਓ ਤੇ ਤੁਹਾਨੂੰ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉਹ ਕਰਕੇ ਦਿਖਾਏਗੀ। ਤੇ ਸੋਨੂੰ ਵੀ ਮਾਮਾ ਜੀ ਨੂੰ ਤੇ ਕਵਲ ਨੂੰ ਆਹੀ ਰਾਏ ਦਿੰਦਾ ਹੈ ਕਿ ਪ੍ਰੀਤ ਨੂੰ ਆਪਣੇ ਘਰ ਬੁਲਾ ਕੇ ਮਾਮੀ ਦੇ ਸਾਹਮਣੇ ਸਾਰੀ ਸੱਚਾਈ ਦੱਸੋ। ਜਦੋਂ ਪ੍ਰੀਤ ਆਂਦੀ ਹੈ ਤੇ ਰੋ ਰੋ ਕੇ ਮੰਮੀ ਨੂੰ ਸਾਰੀਆਂ ਗੱਲਾਂ ਦੱਸਦੀ ਹੈ। ਅੱਗੇ ਦੇਖਦੇ ਹਾਂ ਸਾਡੀ ਵੀਡੀਓ ਵਿੱਚ ਕੀ ਬਣਦਾ ਹੈ।